ਜੇ ਸਿਨੇਮਾ ਬਿਹਤਰ ਹੈ ਤੇ ਫਿਰ ਰਾੜਾ ਸਾਹਿਬ ਵਾਲਿਆਂ ਨੂੰ ਪਾਸੇ ਕਰੋ, ਫਿਰ ਨਾਨਕਸਰ ਵਾਲਿਆਂ ਨੂੰ ਪਾਸੇ ਕਰੋ, ਫਿਰ ਦਮਦਮੀ ਟਕਸਾਲ ਨੂੰ ਪਾਸੇ ਕਰੋ, ਫਿਰ ਦਰਬਾਰ ਸਾਹਿਬ ਜਾਣਾ ਪਾਸੇ ਕਰੋ, ਸਿਨੇਮੇ ਜਾਇਆ ਕਰੋ। ਤੁਹਾਨੂੰ ਧਰਮ ਦੀ ਸਿੱਖਿਆ ਗਿੱਪੀ ਹੁਣੀ ਦੇਣ ਕਰਨਗੇ। ਭਾਈ ਪਿੰਦਰਪਾਲ ਸਿੰਘ ਉਹਨਾਂ ਦੀ ਕੀ ਹੈਸੀਅਤ ਆ ਕਿ ਤੁਹਾਨੂੰ ਧਰਮ ਦੱਸ ਸਕਣ? ਜੇ ਸਾਰੀ ਦੁਨੀਆ 'ਚ ਫਿਰ ਕੇ, ਜੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਰੋਜ਼ ਕਥਾ ਜਿਹੜੀ ਚੈਨਲ ਦੇ ਉੱਤੇ ਚੱਲਦੀ ਹੈ, ਇਸੇ ਮਾਧਿਅਮ ਰਾਹੀਂ ਚੱਲਦੀ ਹੈ, ਜੇ ਉਹ ਤੁਹਾਨੂੰ ਸਿੱਖਿਆ ਨਹੀਂ ਦੇ ਸਕੀ, ਜੇ ਉਹ ਬਿੰਬ ਤੁਹਾਡੇ ਮਨਾਂ 'ਚ ਉਸਾਰ ਨਹੀਂ ਸਕੀ, ਤਾਂ ਫਿਰ ਨਕਲੀ ਯੋਧੇ ਪੈਦਾ ਕਰਕੇ ਨਕਲ ਰਾਹੀਂ ਅਸਲ ਤੱਕ ਪਹੁੰਚਿਆ ਨਹੀਂ ਜਾ ਸਕਦਾ। ਸਾਡਾ ਇਹ ਮੰਨਣਾ ਆ ਕਿ ਇਹ ਧਰਮ ਦੇ ਵਿੱਚ ਵਿਗਾੜ ਹੈ, ਇਹਨੇ ਪੈਦਾ ਕਰਨਾ ਆ। ਜਿਹੜੇ ਸੂਰਬੀਰ ਯੋਧੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰਤੀਆਂ, ਜਿਹੜੇ ਦੇਗਾਂ 'ਚ ਉਬਲ ਗਏ, ਜੇ ਸਿਨੇਮੇ ਰਾਹੀਂ ਧਰਮ ਦਾ ਪ੍ਰਚਾਰ ਹੁੰਦਾ ਤੇ ਲੱਗਦਾ ਕਿ ਧਰਮ ਦਾ ਪ੍ਰਚਾਰ ਹੋ ਸਕਦਾ ਆ, ਤੇ ਫਿਰ ਅਮਰੀਕਾ ਕੋਲ ਪੈਸੇ ਤੁਹਾਡੇ ਨਾਲੋਂ ਘੱਟ ਨਹੀਂ ਹੈ, ਫਿਰ ਇਸਲਾਮ ਕੋਲ ਪੈਸੇ ਤੁਹਾਡੇ ਨਾਲੋਂ ਘੱਟ ਨਹੀਂ ਹੈ। ਕੱਲੇ ਇੱਕ ਇੱਕ ਸ਼ੇਖ ਦੇ ਕੋਲ ਪੰਜਾਬ ਵਰਗੇ ਸੂਬੇ ਨੂੰ ਖਰੀਦਣ ਦੀ ਹੈਸੀਅਤ ਰੱਖਦੇ ਨੇ ਲੋਕ। ਇੰਨੇ ਪੈਸਿਆਂ ਦੇ ਅੰਬਾਰ ਲੱਗੇ ਨੇ, ਗੰਜ ਨੇ ਪੈਸਿਆਂ ਦੇ। ਫਿਰ ਮੁਸਲਮਾਨਾਂ ਨੇ ਤਾਂ ਨਹੀਂ ਬਣਵਾਈਆਂ ਫਿਲਮਾਂ ਕਿ ਆਪਣੇ ਧਰਮ ਦਾ ਪ੍ਰਸਾਰ ਕਰੋ। ਫਿਰ ਕ੍ਰਿਸਚਨ ਰੋਜ਼ ਆਪਣੀਆਂ ਮਹਿਫਲਾਂ ਲਾ ਕੇ, ਝੂਠੇ ਕਿਰਦਾਰ ਸਿਰਜ ਕੇ, ਰੌਲਾ ਪਾ ਕੇ ਆਪਣੇ ਧਰਮ ਦਾ ਪ੍ਰਚਾਰ ਨਾ ਕਰਦੇ, ਕੀ ਤੁਹਾਨੂੰ ਲੱਗਦਾ ਹੈ ਕਿ ਕ੍ਰਿਸਚਨਾਂ ਕੋਲ ਪੈਸਾ ਨਹੀਂ ਹੈ? ਉਹ ਫਿਲਮਾਂ ਬਣਾ ਬਣਾ ਕੇ ਪਿੰਡਾਂ 'ਚ ਵਿਖਾਉਂਦੇ ਕਿਉਂ ਨਹੀਂ? ਮੈਂ ਇੱਕ ਗੱਲ ਸੁਣ ਰਿਹਾ ਸੀ ਡਾਕਟਰ ਸੇਵਕ ਸਿੰਘ ਹੁਣਾਂ ਦੀ, ਉਹ ਕਹਿ ਰਿਹਾ ਕਿ ਖਾੜਕੂ ਮੂਵਮੈਂਟ ਤੋਂ ਬਾਅਦ ਇੱਕਦਮ ਸਰਕਾਰ ਨੇ ਇੱਕ ਸਰਕਾਰੀ ਮਹਿਕਮਾ ਤਿਆਰ ਕੀਤਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਜਾ ਕੇ ਫਿਲਮਾਂ ਵਿਖਾਇਆ ਕਰੋ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਮਹਿਕਮਾ ਤਿਆਰ ਕਰਦੀ? ਕਿ ਤੁਹਾਨੂੰ ਲੱਗਦੀ ਇਹ ਗੱਲ? ਤੁਸੀਂ ਖਾਲੜੇ ਦਾ ਐਗਜ਼ਾਮਪਲ ਸਾਨੂੰ ਦਿੱਤਾ ਹੈ। ਮੈਂ ਤੁਹਾਨੂੰ ਇਹ ਵੀ ਖਾੜਕੂ ਸਿੰਘਾਂ ਤੇ ਵੀ, ਸਿੰਘ ਸਾਹਿਬ, ਮੈਂ ਤੁਹਾਨੂੰ ਦੱਸਦਾ, ਉਹਨਾਂ ਤੇ ਵੀ ਜਦੋਂ ਫਿਲਮ ਬਣਦੀ ਹੈ ਨਾ ਜੀ, ਉਹ ਫਿਰ ਉਹਨਾਂ ਦੇ ਪਾਲੇ 'ਚ ਚਲੀ ਜਾਂਦੀ ਆ। ਉਹਨੂੰ ਵੀ ਉਹ ਆਪਣੇ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਆ ਕਿ ਜਿਵੇਂ ਤੁਹਾਨੂੰ ਖਾੜਕੂਆਂ ਦੀ ਜ਼ਿੰਦਗੀ ਅਸੀਂ ਵਿਖਾਵਾਂਗੇ, ਤੁਸੀਂ ਐਵੇਂ ਵੇਖੋਗੇ। ਮੈਂ ਕਹਿਣਾ ਸਾਡਾ ਹੱਕ ਫਿਲਮ, ਅੱਜ ਮੈਂ ਕਹਿਣ ਲੱਗਾ, ਮੈਨੂੰ ਭਾਵੇਂ ਸਾਰੇ ਗਾਲਾਂ ਕੱਢਿਓ, ਜਮਾ ਕਿਸੇ ਕੰਮ ਦੀ ਨਹੀਂ ਬਣੀ। ਖਾੜਕੂ ਇਦਾਂ ਦੇ ਹੁੰਦੇ ਸੀ? ਤੁਹਾਨੂੰ ਕਿਸੇ ਨੂੰ ਪਤਾ ਵੀ ਹੈ ਵੀ ਉਹਨਾਂ ਦੀ ਚਾਲ ਢਾਲ ਕੀ ਸੀ, ਉਹ ਰਾਤ ਨੂੰ ਕਿਵੇਂ ਜਾਂਦੇ ਸੀ, ਉਹ ਕਿਵੇਂ ਪ੍ਰਸ਼ਾਦਾ ਛਕਦੇ ਸੀ, ਉਹਨਾਂ ਦਾ ਲਹਿਜਾ ਕੀ ਸੀ, ਉਹਨਾਂ ਦਾ ਬਾਣਾ ਕੀ ਸੀ, ਉਹਨਾਂ ਦੀ ਮਰਿਆਦਾ ਕੀ ਸੀ, ਕਿਸੇ ਨੂੰ ਪਤਾ? ਬਸ ਸੁਣੀਆਂ ਸੁਣਾਈਆਂ ਗੱਲਾਂ ਬਣਾਤਾ ਜੀ ਸਭ ਕੁਝ। ਐਵੇਂ ਆਏ ਚਾਰ ਬੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੀਬੀ ਜੀ ਵੱਡੇ ਮੰਜੇ ਵਿਛਾ ਦਿਓ ਜੀ, ਸਿੰਘ ਸਾਹਿਬ ਆਏ ਨੇ ਤੇ ਆਪਾਂ ਬਹਿਣਾ ਤੇ ਪ੍ਰਸ਼ਾਦਾ ਛਕਣਾ। ਐਵੇਂ ਦੇ ਸੀਗੇ ਖਾੜਕੂ, ਇਦਾਂ ਦਾ ਸੀਗਾ ਸਾਰਾ ਕੁਝ।
ਸਭ ਕੁਝ ਉਹ ਆਪਣੇ ਤਰੀਕੇ ਨਾਲ ਸਿਰਜਣਾ ਚਾਹੁੰਦੇ ਨੇ। ਜੇ ਉਹਨਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਫਿਲਮ ਬਣਾਈ ਹੈ ਤਾਂ ਉਹਨਾਂ ਨੇ ਆਪਣੇ ਤਰੀਕੇ ਨਾਲ ਬਣਾਈ ਆ। ਉਹ ਇਹ ਨਹੀਂ ਹੈ ਕਿ ਅਸੀਂ ਚਾਹੁੰਦੇ ਵੀ, ਅਸੀਂ ਸੋਚਦੇ ਹਾਂ ਵੀ ਭਾਈ ਖਾਲੜੇ ਉੱਤੇ ਫਿਲਮ ਬਣੀ ਹੈ, ਚੰਗੀ ਗੱਲ ਹੈ ਫਿਲਮ ਬਣੀ ਹੈ, ਪਰ ਫਿਰ ਉਹ ਫਿਲਮ ਉਦਾਂ ਦੀ ਹੈਗੀ ਆ, ਉਦਾਂ ਦੀ ਚੱਲੂਗੀ ਜਿੱਦਾਂ ਦੀ ਉਹ ਬਣੀ ਆ? ਔਰ ਉਦਾਂ ਦੀ ਬਣੀ ਵੀ ਨਹੀਂ ਹੋਣੀ। ਜੋ ਹਿਸਟਰੀ ਵਿੱਚ ਹੁੰਦਾ ਆ, ਉਸ ਮੌਜੂਦਾ ਹਿਸਟਰੀ ਨੂੰ ਸਿਨੇਮੇ ਤੇ ਉਤਾਰਨ ਲਈ ਤੁਸੀਂ ਕਿੰਨਾ ਪੈਸਾ ਲਾਇਆ ਤੇ ਫਿਰ ਅਗਲਿਆਂ ਨੇ ਆਪਣੇ ਤਰੀਕੇ ਨਾਲ ਪ੍ਰੈਜ਼ੈਂਟ ਕੀਤੀ ਤੇ ਫਿਰ ਚੱਲਣ ਦਿੱਤੀ। ਸੋ ਹੁਣ ਤੁਸੀਂ ਕਹੋਗੇ ਇਹ ਗੱਲ ਵੀ ਖਾਲੜਾ ਸਾਹਿਬ ਤੇ ਫਿਲਮ ਬਣ ਰਹੀ, ਉਹ ਵੀ ਤੇ ਤੁਸੀਂ ਕਹਿ ਰਹੇ ਹੋ ਵੀ ਕੱਟ ਕਿਉਂ ਲਾਏ ਨੇ, ਐ ਕਿਉਂ ਕੀਤਾ। ਅਸੀਂ ਕਹਿੰਦੇ ਆ ਫਿਲਮਾਂ ਬਣਨਗੀਆਂ, ਸਾਰਾ ਕੁਝ ਠੀਕ ਆ, ਜੋ ਤੁਹਾਨੂੰ ਤੁਹਾਡੇ ਹਿਸਾਬ ਨਾਲ ਬਹੁ ਗਿਣਤੀ ਲੋਕਾਂ ਦਾ ਹਿੱਸਾ ਆ ਕਿ ਸਿਨੇਮੇ ਰਾਹੀਂ ਹੀ ਸਿੱਖੀ ਦਾ ਪ੍ਰਸਾਰਾ ਹੋ ਸਕਦਾ ਆ, ਸਿਨੇਮੇ ਤੋਂ ਬਿਨਾਂ ਸਿੱਖੀ ਦਾ ਗਰਕ ਹੋ ਜੂਗੀ, ਸਿੱਖੀ ਖਤਮ ਹੋ ਜੂਗੀ। ਜੇ ਤੁਹਾਨੂੰ ਪੰਥ ਤੇ ਗੁਰੂ ਤੇ ਭਰੋਸਾ ਨਹੀਂ ਹੈ ਤਾਂ ਸਿਨੇਮਾ ਤੁਹਾਨੂੰ ਬਚਾ ਨਹੀਂ ਸਕਦਾ। ਇਹ ਪੰਥ ਕਿਹਦਾ ਆ? ਇਹ ਪੰਥ ਤੁਹਾਡਾ, ਮੇਰਾ ਆ ਜਾਂ ਗਿੱਪੀ ਹੋਣਾਂ ਦਾ ਜਾਂ ਸਿਨੇਮੇ ਵਾਲਿਆਂ ਦਾ ਹੈ? ਇਹ ਪੰਥ ਗੁਰੂ ਦਾ ਹੈ। ਇਹ ਨਾਨਕ ਨੇ ਨਿਰਮਲ ਪੰਥ ਚਲਾਇਆ ਆ, ਇਹ ਰਾਹ ਗੁਰੂ ਨਾਨਕ ਦਾ ਆ ਤੇ ਗੁਰੂ ਨਾਨਕ ਦਾ ਰਾਹ ਚਲਾਇਆ ਹੋਇਆ ਗਰਕ ਹੋ ਜਾਊਗਾ ਜੇ ਸਿਨੇਮਾ ਨਾ ਹੋਇਆ ਤੇ। ਤੁਹਾਨੂੰ ਐਂ ਲੱਗਦਾ? ਮੈਂ ਫਿਲਮ ਦੇ ਜਿਹੜੇ ਹਮਾਇਤੀ ਨੇ ਜੀ, ਸਾਡੇ ਨਾਲ ਵਿਚਾਰ ਨਹੀਂ ਕਰਦੇ, ਸਾਨੂੰ ਨਹੀਂ ਪਤਾ। ਜੇ ਸਾਨੂੰ ਆਫਰ ਆਈ ਆ, ਜੇ ਸਾਨੂੰ ਪੈਸਿਆਂ ਦੀ ਆਫਰ ਆਉਂਦੀ ਆ, ਜੇ ਸਾਨੂੰ ਧਮਕੀਆਂ ਆਉਂਦੀਆਂ ਨੇ ਸਾਡੇ ਬੰਦਿਆਂ ਨੂੰ, ਤੇ ਫਿਰ ਇਹ ਕਿਵੇਂ ਹੋ ਸਕਦਾ ਆ ਕਿ ਬਾਕੀਆਂ ਨੂੰ ਬਿਨਾਂ ਪੈਸੇ ਦਿੱਤਿਆਂ ਕਿਤੇ ਕੋਈ ਲੈ ਗਿਆ ਹੋਊ? ਜੇ ਸਾਨੂੰ ਚੁੱਪ ਕਰਾਉਣ ਲਈ ਪੈਸਿਆਂ ਦੀ ਆਫਰ ਕਿਸੇ ਪਾਸਿਓਂ ਆ ਰਹੀ ਆ, ਐਡੇ ਤੁਸੀਂ ਧਨਾਢ ਹੋ ਤੇ ਬੰਦ ਕਰਕੇ ਵਿਖਾਓ ਵਿਰੋਧ, ਕੱਲੇ ਨੂੰ ਖਰੀਦੋ ਤੁਸੀਂ, ਸਾਰੀ ਬਾਕੀ ਪੰਥ ਨੂੰ ਰਹਿਣ ਦਿਓ। ਕਿੰਨੇ ਕੁ ਤੁਹਾਡੇ ਕੋਲ ਪੈਸੇ ਨੇ ਜਿਹੜੇ ਤੁਸੀਂ ਸਾਰੇ ਬੰਦਿਆਂ ਨੂੰ, ਕਿਸੇ ਨੂੰ 50,000, ਕਿਸੇ ਨੂੰ ਲੱਖ, ਕਿਸੇ ਨੂੰ ਲੱਖ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਮੂੰਹ 'ਚ ਪਾ ਕੇ ਤੁਹਾਨੂੰ ਕਹਿੰਦੇ ਵੀ ਹੁਣ ਗੱਲ ਨਹੀਂ ਕਰਨੀ, ਕਿਸੇ ਦੇ ਰਿਲੇਸ਼ਨਾਂ ਰਾਹੀਂ ਪਟਕਦੇ ਹੋ, ਕਿਸੇ ਦੇ ਪੈਰੀਂ ਹੱਥ ਲਾਉਂਦੇ ਹੋ, ਕਿਸੇ ਦੇ ਰੋਹਬ ਪਾਉਂਦੇ ਹੋ, ਕਾਹਦੇ ਲਈ? ਤੁਹਾਨੂੰ ਕੀ ਵਕਤ ਪਿਆ ਆ ਵੀ ਤੁਸੀਂ ਨੰਬਰਦਾਰ ਹੋ ਸਿੱਖੀ ਦੇ, ਵੀ ਤੁਹਾਡੇ ਬਿਨਾਂ ਸਿੱਖੀ ਬਚ ਨਹੀਂ ਸਕਦੀ? ਤੁਸੀਂ ਆਪਣੇ ਮਨੋਰੰਜਨ ਦੀਆਂ ਫਿਲਮਾਂ ਬਣਾਓ, ਆਪਣਾ ਪੈਸਾ ਕਮਾਓ, ਆਨੰਦ ਲਓ ਸੰਸਾਰ ਦੇ ਉੱਤੇ। ਉਸ ਕਮਾਈ ਦੇ ਵਿੱਚੋਂ ਸਕੂਲ ਖੋਲੋ, ਉਸ ਕਮਾਈ ਦੇ ਵਿੱਚੋਂ ਸਿੱਖਾਂ ਦੇ ਬੱਚੇ ਫ੍ਰੀ ਪੜ੍ਹਾਓ। ਜੇ ਤੁਸੀਂ ਸਿੱਖੀ ਦੀ ਸੇਵਾ ਕਰਨੀ ਚਾਹੁੰਦੇ ਹੋ, ਤੁਸੀਂ ਅਡਾਪਟ ਕਰੋ ਹਰ ਪਿੰਡ ਦੇ ਵਿੱਚ, ਇਹ ਕਹੋ ਕਿ ਗਿੱਪੀ ਗਰੇਵਾਲ ਨੇ ਇੱਕ ਸੰਸਥਾ ਬਣਾਈ ਆ ਜਿਹੜੀ ਸੰਸਥਾ ਗੁਰਸਿੱਖ ਬੱਚਿਆਂ ਨੂੰ ਫ੍ਰੀ ਪੜ੍ਹਾਊਗੀ ਐਂਡ ਤੱਕ। ਕਰੋ ਸੇਵਾ ਸਿੱਖੀ ਦੀ, ਕਰ ਸਕਦੇ ਹੋ ਤੇ। ਤਬਾਹ ਹੋ ਗਿਆ ਮਾਝਾ ਸਾਡਾ, ਮਾਲਵਾ ਦੁਆਬਾ ਤਬਾਹ ਹੋ ਗਿਆ ਖਾੜਕੂ ਮੂਵਮੈਂਟ ਦੇ ਵਿੱਚ। ਤੁਸੀਂ ਸਾਡੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ ਤੇ ਤੁਸੀਂ ਕੀ ਸਿੱਖੀ ਦੀ ਸੇਵਾ ਕਰੋਗੇ ਓਏ? ਅੱਜ ਤੱਕ ਤੁਸੀਂ ਸਿੱਖ ਜਰਨੈਲਾਂ ਦੇ ਘਰ ਤੱਕ ਤੁਹਾਡਾ ਗੇੜਾ ਨਹੀਂ ਵੱਜਾ। ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਤੁਹਾਨੂੰ ਪਤਾ ਲੱਗਾ ਵੀ ਇਹਨਾਂ ਸਾਧਨਾਂ ਰਾਹੀਂ ਪੈਸੇ ਕਮਾਏ ਜਾ ਸਕਦੇ ਨੇ, ਹੁਣ ਤੁਸੀਂ ਆਪਣੇ ਏਲਚੀ ਭੇਜ ਕੇ ਉਹਨਾਂ ਦੇ ਘਰਾਂ 'ਚੋਂ ਉਹਨਾਂ ਤੋਂ ਰਾਜੀਨਾਮੇ ਲੈ ਰਹੇ ਹੋ ਵੀ ਸਾਨੂੰ ਦਿਓ ਇਹਦੀ ਪਰਮਿਸ਼ਨ ਕਿ ਅਸੀਂ ਇੱਥੇ ਫਿਲਮ ਬਣਾਈਏ।
ਕੋਈ ਸ਼ਰਮ ਨੂੰ ਹੱਥ ਮਾਰੋ। ਔਰ ਅਗਲੀ ਗੱਲ, ਮੈਂ ਇਹ ਗੱਲ ਕਹਿਣਾ ਕਿ ਜਿੰਨੇ ਵੀ ਹਮਾਇਤੀ ਨੇ ਇਸ ਫਿਲਮ ਦੇ ਜਾਂ ਇਹਨਾਂ ਫਿਲਮਾਂ ਦੇ ਜਾਂ ਇਸ ਪਰਦੇ ਦੇ, ਮੈਂ ਕਹਿੰਦਾ ਚੱਕਰਵਰਤੀ ਖਾਲਸਾ, ਇੰਨੇ ਘੋੜੇ, ਇੰਨਾ ਜ਼ਿਆਦਾ ਖਰਚਾ ਬੰਦ ਕਰ ਦਿਓ, ਫਿਲਮਾਂ ਤੇ ਪੈਸਾ ਲਾਓ, ਚੱਕਰਵਰਤੀ ਪੰਥ ਬੰਦ ਕਰ ਦਿਓ। ਤੁਹਾਡੀ ਡਿਊਟੀ ਇਹ ਆ ਕਿ ਤੁਸੀਂ ਚੱਕਰਵਰਤੀ ਹੋ, ਤੁਸੀਂ ਪਿੰਡਾਂ ਪਿੰਡਾਂ ਜਾਣਾ, ਸਿੱਖੀ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਦੱਸਣਾ ਖਾਲਸਾ ਫੌਜ ਇਦਾਂ ਦੀ ਹੁੰਦੀ ਸੀ, ਲੋਕਾਂ ਨੂੰ ਤੁਸੀਂ ਦਰਸ਼ਨ ਕਰਾਉਣੇ ਆ ਘੋੜਿਆਂ ਦੇ, ਬਾਣੇ ਦੇ, ਚੱਕਰਾਂ ਦੇ। ਤੁਸੀਂ ਅੱਜ ਤੱਕ ਦੱਸੋ ਕਿ ਨਗਾਰੇ ਦੇ ਉੱਤੇ ਰੰਗ ਪਾ ਕੇ ਕਦੀ ਨਗਾਰਾ ਵਜਾਇਆ ਕਿਸੇ ਨੇ? ਇਹ ਗੱਲ ਦਾ ਜਵਾਬ ਦਿਓ ਮਾੜਾ ਜਿਹਾ ਸਾਨੂੰ ਫਿਰ, ਕਿ ਤੁਹਾਡਾ ਹੀਰੋ ਆਵੇ ਤੇ ਤੁਸੀਂ ਸਾਰੇ ਨਗਾਰਿਆਂ ਦੇ ਉੱਤੇ ਰੰਗ ਪਾ ਕੇ ਨਗਾਰੇ ਵਜਾਓ। ਇਹ ਕੋਈ ਹੋਲੀ ਖੇਡਣ ਡਏ ਸੀ ਤੁਸੀਂ ਉੱਥੇ? ਉਹ ਬਾਬਾ ਜੀ ਅਮਣਾ ਉਮਣਾ ਨਿਹੰਗ ਜਿੰਨੇ, ਹੁਣ ਛੱਡੋ ਤੁਸੀਂ ਗੱਲ, ਬਸ ਇਹਨਾਂ ਦਾ ਕੋਈ ਮਤਲਬ ਨਹੀਂ ਹੈ ਇਹਨਾਂ ਗੱਲਾਂ ਦਾ। ਠੀਕ ਹੈ, ਉਹਨਾਂ ਨੂੰ ਲੱਗਦਾ ਆ ਇਹ ਠੀਕ ਹੈ ਤੇ ਬਹਿ ਕੇ ਵਿਚਾਰ ਕਰਨ, ਇੱਕ ਟੁੱਚੇ ਨਹੀਂ ਥੋੜਾ ਡਾਉਣੀ ਹੈ ਵੀ ਇਹ ਠੀਕ ਹੈ ਬਸ। ਐ ਨਹੀਂ ਸਾਡੇ ਕੋਲ ਲੌਜਿਕ ਹੈ, ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ, ਅਸੀਂ ਲੌਜਿਕ ਨਾਲ ਗੱਲ ਕਰ ਰਹੇ ਹਾਂ। ਜਿੱਥੇ ਮੁਜਰਾ ਹੁੰਦਾ ਆ, ਜਿੱਥੇ ਨੰਗੇ ਨਾਚ ਹੁੰਦੇ ਨੇ, ਉੱਥੇ ਸਿੱਖੀ ਦਾ ਪ੍ਰਚਾਰ ਕਿਵੇਂ ਹੋਊਗਾ? ਸਿੱਖੀ ਦਾ ਪ੍ਰਚਾਰ ਗੁਰੂ ਘਰਾਂ 'ਚ ਹੋਊਗਾ, ਦੀਵਾਨ ਹਾਲਾਂ 'ਚ ਹੋਊਗਾ, ਸਿੱਖੀ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਹੋਏਗਾ। ਸਿੱਖੀ ਦਾ ਪ੍ਰਚਾਰ ਸਿਨੇਮੇ ਘਰਾਂ ਦੇ ਵਿੱਚ ਮੋਨੇ ਬੰਦਿਆਂ ਤੋਂ ਸਿੱਖੀ ਦੇ ਕਰੈਕਟਰ ਕਰਾ ਕੇ ਨਹੀਂ ਹੋਊਗਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਪ੍ਰਿਤਪਾਲ, ਠੀਕ ਹੋ ਤੁਸੀਂ? ਸੋ ਇੱਕੋ ਹੀ ਗੱਲ ਮੈਂ ਕਹਿਣਾ, ਸਿੱਖੀ ਦੇ ਵਿੱਚ ਦਾਅਵਾ ਨਹੀਂ ਹੈ, ਅਰਦਾਸ ਹੈ। ਪਰ ਸਾਹਮਣੇ ਜੇ ਕੋਈ ਬੰਦਾ ਵੰਗਾਰਦਾ ਹੈ ਤੇ ਉਹਦੇ ਉੱਤੇ ਦਾਅਵਾ ਸਿੱਖੀ ਕਰਦੀ ਆ। ਜਾਓ ਦਾਅਵਾ ਆ ਖਰੀਦ ਕੇ ਵਿਖਾਓ, ਲਿਆਓ, ਤੁਹਾਡੇ ਕੋਲ ਕਿੰਨੇ ਕੁ ਪੈਸੇ ਨੇ, ਇਕੱਲੇ ਨੂੰ ਖਰੀਦ ਲਓ, ਜਾਓ ਤੁਹਾਨੂੰ ਆਜ਼ਾਦੀ, ਪੈਸੇ ਨਾਲ ਖਰੀਦ ਕੇ ਵਿਖਾਓ ਤੇ ਜਾਓ ਤੁਹਾਨੂੰ ਆਜ਼ਾਦੀ, ਜਿੰਨੀਆਂ ਮਰਜ਼ੀ ਫਿਲਮਾਂ ਬਣਾਓ। ਤੁਸੀਂ ਸਾਰੇ ਪੰਥ ਨੂੰ ਕਿਸੇ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਨੂੰ ਦਵਾਉਂਦੀ, ਤੁਸੀਂ ਇਕੱਲੇ ਨੂੰ ਖਰੀਦ ਕੇ ਵਿਖਾਓ, ਵਿਖਾਓ ਖਰੀਦ। ਤੁਹਾਨੂੰ ਲੱਗਦਾ ਆ ਕਿ ਅਸੀਂ ਵਿਰੋਧ ਇਸ ਗੱਲ ਲਈ ਕਰ ਰਹੇ ਹਾਂ? ਅਸੀਂ ਵਿਰੋਧ ਲੌਜਿਕ ਨਾਲ ਕਰ ਰਹੇ ਹਾਂ। ਔਰ ਖੁਦਾ ਦੀ ਰਹਿਮਤ ਦੇ ਨਾਲ ਜੇ ਇਹਨਾਂ ਲੋਕਾਂ ਨੂੰ ਸਮਝ ਆਵੇ ਤੇ 1.25 ਲੱਖ ਸੇ ਏਕ ਲੜਾਊਂ ਫਿਲਮ ਦਾ ਵਿਰੋਧ ਪਹਿਲਾਂ ਦਲ ਪੰਥ ਨੇ ਕੀਤਾ ਸੀ ਤੇ ਅੱਜ ਦਲ ਪੰਥ ਫਿਲਮ ਦੇ ਨਾਲ ਆ। ਇਹ ਗੱਲ ਨਹੀਂ ਸਾਨੂੰ ਸਮਝ ਆਈ ਲੌਜਿਕ। ਅਸੀਂ ਖੜੇ ਹਾਂ ਆਪਣੇ ਮੁਲਕ ਲਈ, ਲੈਣ ਲਈ ਤੇ ਮਰਨ ਤੱਕ ਖੜੇ ਰਹਾਂਗੇ, ਨਹੀਂ ਬਦਲਦੇ। ਖਾੜਕੂ ਸੋਚ ਹੀ ਇਹ ਹੈ ਕਿ ਜੋ ਸਰਕਾਰ ਕਹੇ ਉਹ ਤੁਹਾਡੇ ਭਲੇ ਲਈ ਕਿਵੇਂ ਹੋ ਸਕਦਾ ਹੈ, ਸਾਨੂੰ ਸਮਝਾਓ। ਸਰਕਾਰਾਂ ਫਿਲਮ ਨੂੰ ਚਲਾ ਰਹੀਆਂ ਨੇ, ਸਰਕਾਰਾਂ ਇਹਨਾਂ ਦਾ ਪੈਸਾ ਮਾਫ ਕਰ ਰਹੀਆਂ ਨੇ, ਸਰਕਾਰਾਂ ਟੈਕਸ ਫ੍ਰੀ ਕਰ ਰਹੀਆਂ ਨੇ। ਸਿੱਖੀ ਦੇ ਪ੍ਰਸਾਰ ਦੇ ਉੱਤੇ ਸਟੇਟ ਪੈਸਾ ਖਰਚੂਗੀ। ਬੁੱਕਾਂ ਪੜ੍ਹ ਕੇ ਵੇਖੋ, ਤੁਹਾਨੂੰ ਪਤਾ ਲੱਗੇ ਕਿ ਆਰਐਸਐਸ ਨੇ ਹੁਣ ਤੱਕ ਕੀਤਾ ਕੀ ਹੈ ਪੰਜਾਬ ਦੇ ਵਿੱਚ। ਤੁਹਾਨੂੰ ਸਮਝ ਲੱਗੂਗੀ ਫਿਰ, ਵੱਡੇ ਬਣੇ ਹੋ ਸਿਨੇਮਿਆਂ ਦੇ।
ਤੁਹਾਨੂੰ ਸਮਝ ਲੱਗੂਗੀ ਇਸ ਗੱਲ ਦੀ। ਲੌਜਿਕ ਬਹੁਤ ਨੇ, ਪਰ ਮੈਂ ਇਹ ਗੱਲ ਕਹਿਣਾ ਕਿ ਟੇਬਲ ਤੇ ਬੈਠੋ। ਲਲਕਾਰੇ ਸ਼ਰਾਬੀ ਮਾਰਦੇ ਨੇ, ਸਿੰਘ ਨਹੀਂ ਮਾਰਦੇ। ਇੱਕ ਲਲਕਾਰਾ ਹੁੰਦਾ, ਇੱਕ ਲਲਕਾਰ ਹੁੰਦੀ ਹੈ। ਇੱਕ ਜੈਕਾਰਾ ਹੁੰਦਾ, ਇੱਕ ਰੌਲਾ ਹੁੰਦਾ। ਗਰਜਣਾ ਤੇ ਲਾਲਾ ਲਾਲਾ ਕਰਨ ਚ ਬਹੁਤ ਫਰਕ ਹੁੰਦਾ ਹੈ। ਤੇ ਨਿਹੰਗ ਸਿੰਘਾਂ ਨੇ ਯੁੱਧ ਕੀਤਾ, ਟਪੋਸਿਆਂ ਨਹੀਂ ਮਾਰੀਆਂ। ਇਹ ਜੁਝਾਰੂਆਂ ਦੀ ਫੌਜ ਆ, ਟਪੋਸੀਆਂ ਦੀ ਨਹੀਂ ਹੈ। ਸੋ ਇੱਕ ਗੱਲ ਦੱਸੋ ਕਿ ਸਿਨੇਮੇ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਫਿਲਮ ਵੇਖਣ ਵਾਸਤੇ ਤੇ ਉਹ ਦੇਖ ਰਹੇ ਨੇ, ਤੇ ਠੀਕ ਜਦੋਂ ਫਿਲਮ ਵੇਖ ਕੇ ਬਾਹਰ ਆਓ ਤੇ ਸਾਹਮਣੇ ਗਿੱਪੀ ਗਰੇਵਾਲ ਖੜਾ ਹੋਏ, ਬਿਲਕੁਲ ਕਲੀਨ ਸ਼ੇਵ, ਬਿਲਕੁਲ ਕਲੀਨ ਸ਼ੇਵ ਤੁਹਾਡੇ ਸਾਹਮਣੇ ਖੜਾ ਹੋਏ, ਕੀ ਮਹਿਸੂਸ ਕਰੋਗੇ ਤੁਸੀਂ? ਕੀ ਉਹਦੇ ਤੋਂ ਆਸ ਲੈ ਕੇ ਜਾਓਗੇ ਕਿ ਜਿਹੜਾ ਬੰਦਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ? ਆਪਾਂ ਕਹਿੰਦੇ ਨਹੀਂ ਤੂੰ ਸਿੱਖੀ ਦਾ ਪ੍ਰਚਾਰਕ ਆ, ਦਾੜ੍ਹੀ ਮੁੱਛ ਤਾਂ ਰੱਖ ਲਾ, ਆਪਾਂ ਨਹੀਂ ਕਰਨ ਦਿੰਦੇ। ਤੂੰ ਆਪ ਕੇਸ ਰੱਖ ਪਹਿਲਾਂ, ਫੇਰ ਲੋਕਾਂ ਨੂੰ ਕਹੀਂ ਵੀ ਕੇਸ ਰੱਖੋ। ਆਪਾਂ ਕਹਿੰਦੇ ਆ ਨਾ ਜੇ ਕੋਈ ਪ੍ਰਚਾਰ ਕਰਨਾ ਹੁੰਦਾ, ਫਿਰ ਇਹਨਾਂ ਦੀਆਂ ਫਿਲਮਾਂ ਦੇ ਉੱਤੇ ਇਤਰਾਜ਼ ਤੁਹਾਨੂੰ ਕਿਉਂ ਨਹੀਂ ਹੈਗਾ? ਜੇ ਫਿਰ ਮੋਨੇ ਕੋਨੇ ਬੰਦੇ ਨੂੰ ਪ੍ਰਚਾਰ ਕਰਨ ਕਿਉਂ ਨਹੀਂ ਦਿੰਦੇ? ਤੁਸੀਂ ਤਾਂ ਦੀਪ ਨੇ ਪੰਜਾਬ ਲਈ ਲੜਨ ਤੇ ਮਰਨ ਲਈ ਆਇਆ, ਉਹਦੇ ਤੇ ਹਜ਼ਾਰਾਂ ਸਵਾਲ ਕੀਤੇ ਆ, ਤੇ ਫਿਰ ਗਿੱਪੀ ਬਾਣਾ ਪਾ ਕੇ ਕਿਵੇਂ ਆ ਸਕਦਾ ਆ? ਇਹ ਤੇ ਇਤਰਾਜ਼ ਕਿਉਂ ਨਹੀਂ ਤੁਹਾਨੂੰ ਹੈਗਾ? ਸੋ ਮੇਰਾ ਇਹ ਲੌਜਿਕ ਆ, ਭੁਲੇਖੇ ਨਾਲ ਵੀ ਆਪਣੇ ਏਲਚੀ, ਆਪਣੇ ਟਾਊਟ, ਆਪਣੇ ਗਦਾਰ, ਆਪਣੇ ਬੰਦੇ ਮੇਰੇ ਤੇ ਭੇਜਣ ਦੀ ਕੋਸ਼ਿਸ਼ ਨਾ ਕਰਿਓ ਤੇ ਨਾ ਹੀ ਇਦਾਂ ਦੀ ਹਿੰਮਤ ਇਹ ਕੰਮ ਕਰਿਓ ਕਿ ਤੁਸੀਂ ਗੰਦੀ ਵਾਲੇ ਪਾਸੇ ਨਾ ਤੁਰਿਓ ਭੁਲੇਖੇ ਨਾਲ ਵੀ, ਨਹੀਂ ਇਹਦੇ ਸਟੈਪ ਹੋਰ ਤੇਜ਼ ਹੋ ਜਾਣਗੇ। ਆਪਣਾ ਆਪਣਾ ਸੁਭਾਅ ਆ, ਖਰੀਦੋ ਫਰੋਖਤ ਕਰਨ ਦੀ ਕੋਸ਼ਿਸ਼ ਕਰੋਗੇ ਤੇ ਇਹਨੂੰ ਤੇਜ਼ ਕਰ ਦਾਂਗੇ ਤੇ ਫਿਰ ਹੋਰ ਵੀ ਤੇਜ਼ ਕਰਾਂਗੇ। ਬਸ ਇਹ ਮੇਰਾ ਪੱਖ ਇਹ ਸੀ ਵੀ ਇਸ ਪਾਸੇ ਨਾ ਆਓ। ਫਿਰ ਜਿਹੜੇ ਬੰਦੇ ਸਾਨੂੰ ਮੱਤਾਂ ਦੇ ਰਹੇ ਨੇ, ਅਸੀਂ ਇਹ ਉਹਨਾਂ ਨੂੰ ਬੇਨਤੀ ਕਰਨੇ ਆ, ਜਿਹੜੇ ਲੜਨ ਆ ਰਹੇ ਨੇ, ਜਿਹੜੇ ਕਹਿੰਦੇ ਨੇ ਕਿ ਜੇ ਫਿਲਮ ਨਾ ਚੱਲੀ ਸਾਡੀ ਹਾਰ ਹੋ ਜੂਗੀ। ਤੁਹਾਡੀ ਹਾਰ ਕਿਉਂ ਹੋ ਜੂਗੀ? ਤੁਸੀਂ ਤਾਂ ਸਾਡੇ ਹੋ, ਤੁਹਾਡੀ ਤੇ ਰਿਸਪੈਕਟ, ਮੈਂ ਤਾਂ ਪਾਤਸ਼ਾਹ ਕਹਿ ਕੇ ਤੁਹਾਨੂੰ ਮੱਥਾ ਟੇਕਦਾ ਰਿਹਾ ਤੁਹਾਡੇ ਫਰਲਿਆਂ ਨੂੰ, ਤੇ ਅੱਜ ਤੁਸੀਂ ਉਹ ਫਰਲੇ ਲੈ ਕੇ ਸਿਨੇਮੇ 'ਚ ਜਾ ਕੇ ਮੂਵੀ ਦੀ ਹਮਾਇਤ ਕਰ ਰਹੇ ਹੋ, ਫੇਰ ਅਸੀਂ ਤੁਹਾਨੂੰ ਪਾਤਸ਼ਾਹ ਕਿਉਂ ਕਹਾਂਗੇ?
ਨਹੀਂ ਕਹਾਂਗੇ। ਅਸੀਂ ਕੀਤੀ ਆ, ਸ਼ਾਇਦ ਹੀ ਕਿਸੇ ਨੇ ਕੀਤੀ ਹੋਏ। ਇਹ ਬਾਬਾ ਜੀ ਨੂੰ ਪਤਾ ਆ, ਬਾਬਾ ਰਾਜਾ ਰਾਜ ਸਿੰਘ ਨੂੰ। ਉਹਨਾਂ ਨੇ ਕੱਲ ਮਾਣ ਤੋੜਤਾ। ਮੈਂ ਬਹੁਤ ਮਾਣ ਨਾਲ ਬੇਨਤੀ ਕੀਤੀ ਵੀ ਬਾਬਾ ਜੀ ਆਪਾਂ ਠੀਕ ਹੈ, ਤੁਹਾਨੂੰ ਲੱਗਦਾ ਆ ਵੀ ਇਹ ਰਾਹ ਠੀਕ ਹੈ, ਤੁਸੀਂ ਉਹਦੀ ਗੱਲ ਕਰਤੀ, ਤੁਸੀਂ ਉਹਨੂੰ ਹਮਾਇਤ ਦੇ ਦਿੱਤੀ, ਤੁਸੀਂ ਹੁਣ ਆਪਣੇ ਘਰ ਜਾਓ। ਤੁਸੀਂ ਇਹ ਥੋੜਾ ਵੀ ਉਹਨਾਂ ਨੇ ਕਮਿਟਮੈਂਟ ਕਰ ਲਈ ਜਾਂ ਉਹਨਾਂ ਨਾਲ ਕੋਈ ਐਗਰੀਮੈਂਟ ਕਰ ਲਿਆ ਵੀ ਤੁਹਾਡੀ ਫਿਲਮ ਚਲਵਾਵਾਂਗੇ। ਕੀ ਤੁਸੀਂ ਗਿੱਪੀ ਦੀ ਫੌਜ ਹੋ ਕਿ ਗਿੱਪੀ ਗਰੇਵਾਲ ਦੀ ਫੌਜ ਆ ਵੀ ਜਿੱਥੇ ਵੀ ਫਿਲਮ ਕੋਈ ਬੰਦ ਕਰਾਉਣਾ ਹੋਊਗਾ ਅਸੀਂ ਤੁਹਾਡੀ ਫਿਲਮ ਚਲਾਵਾਂਗੇ? ਕਮਿਟਮੈਂਟ ਕਰ ਲਈ ਤੁਸੀਂ। ਤੁਹਾਨੂੰ ਠੀਕ ਲੱਗੀ ਆ, ਤੁਹਾਨੂੰ ਠੀਕ ਲੱਗੀ, ਤੁਸੀਂ ਕਹਿ ਦਿੱਤਾ ਵੀ ਠੀਕ ਹੈ। ਸਾਨੂੰ ਠੀਕ ਨਹੀਂ ਲੱਗਦੀ, ਅਸੀਂ ਕਹਿ ਰਹੇ ਨਹੀਂ ਠੀਕ ਹੈ ਜੀ। ਪਰ ਆਪੇ 'ਚ ਟਕਰਾਅ ਦਾ ਮਤਲਬ ਕੀ ਆ, ਇਹ ਨਹੀਂ ਸਾਨੂੰ ਸਮਝ ਆਈ ਵੀ ਤੁਸੀਂ ਸਾਡੇ ਨਾਲ ਲੜਨ ਵਾਸਤੇ ਕਿਉਂ ਆਏ ਹੋ। ਇਹ ਗੱਲ ਅਸੀਂ ਜ਼ਰੂਰ ਤੁਹਾਡੇ ਨਾਲ ਕਰਾਂਗੇ, ਬਹਿ ਕੇ ਕਰਾਂਗੇ, ਸੰਗਤ ਦੇ ਰੂਪ 'ਚ ਕਰਾਂਗੇ, ਗੁਰਮਤਿ ਦੇ ਰੂਪ 'ਚ ਕਰਾਂਗੇ ਵੀ ਬਾਬਾ ਜੀ ਸਾਨੂੰ ਇਸ ਗੱਲ ਬਾਰੇ ਜ਼ਰੂਰ ਸਮਝਾਓ। ਮੈਂ ਇੰਨੀ ਜ਼ਿਆਦਾ ਇੱਜ਼ਤ ਕਰਦਾ ਬਾਬੇ ਕੁਲਵਿੰਦਰ ਸਿੰਘ ਦੀ, ਮਨੋਂ ਲਹਿ ਗਿਆ ਬਿਲਕੁਲ ਹੀ, ਕਿ ਤੁਸੀਂ ਕੱਲ ਜਾ ਕੇ ਇਹ ਕਿਹਾ ਕਿ ਸ਼ਰਾਰਤੀ ਅਨਸਰ, ਅਸੀਂ ਸ਼ਰਾਰਤੀ ਅਨਸਰ ਹਾਂ। ਜੇ ਅਸੀਂ ਸ਼ਰਾਰਤੀ ਅਨਸਰ ਹਾਂ ਤਾਂ ਫਿਰ ਪੰਜਾਬ ਨੂੰ ਇਹਨਾਂ ਸ਼ਰਾਰਤੀ ਅਨਸਰਾਂ ਦੀ ਹੋਰ ਲੋੜ ਆ, ਫਿਰ ਤੁਹਾਡੇ ਵਰਗੇ ਯੋਧਿਆਂ ਦੀ ਜ਼ਰੂਰਤ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।